ਜੇਕਰ ਲੋਟਰੀ ਦੇ ਵਿੱਚ ਤੁਸੀਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ, ਜੇਕਰ ਰਾਤੋਂ ਰਾਤ ਕਰੋੜਪਤੀ ਬਣਨਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਸੁਨਹਿਰਾ ਮੌਕਾ ਹੈ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਤੁਹਾਡੇ ਲਈ ਲੈ ਕੇ ਆ ਰਹੇ ਪਏ ਨੇ। ਪੰਜਾਬ ਸਰਕਾਰ ਅ, ਜਿਸ ਦੇ ਵੱਲੋਂ ਕਿ Punjab State Dear Lottery two hundred monthly bumper ਹੈ ਜੋ ਕਿ ਆ ਚੁੱਕਿਆ ਹੈ, ਜਿਸ ਦੇ ਕੀਮਤ ਹੈ ਜੋ ਦੋ ਸੌ ਰੁਪੀਸ ਰਹਿਣ ਵਾਲੀ ਹੈ। ਔਰ ਜੇਕਰ ਤੁਸੀਂ ਇਸ ਵਿੱਚ ਆਪਣੀ ਕਿਸਮਤ ਅਜ਼ਮਾਉਂਦੇ ਹੋ ਤਾਂ ਪਹਿਲਾ ਇਨਾਮ ਡੇਢ ਕਰੋੜ ਰੁਪਏ ਦਾ ਜਿੱਤ ਸਕਦੇ ਹੋ। ਔਰ ਇਹ ਇਨਾਮ ਹੈ ਜੋ ਕਿ ਗਰੰਟਿਡ ਹੋਵੇਗਾ, ਯਾਨੀ ਕਿ ਇਹ ਇਨਾਮ ਹੈ ਜੋ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਹੀ ਦਿੱਤਾ ਜਾਵੇਗਾ। ਔਰ ਦੂਸਰਾ ਇਨਾਮ ਇਸ ਦੇ ਵਿੱਚ ਦਸ ਲੱਖ ਰੁਪਏ ਦਾ ਰਹੇਗਾ। ਜੇਕਰ ਗੱਲ ਕਰੀਏ ਤੀਸਰੇ ਇਨਾਮ ਦੀ, ਤਾਂ ਤੀਸਰਾ ਇਨਾਮ ਇਸ ਵਿੱਚ ਪੰਜ ਲੱਖ ਦਾ ਰਹੇਗਾ। ਸੋ ਡਰਾਅ ਦੀ ਤਰੀਕ ਹੈ ਜੋ ਕਿ ਤਿੰਨ ਸਤੰਬਰ ਨੂੰ ਇਹ ਡਰਾਅ ਨਿਕਲਣ ਜਾ ਰਿਹਾ ਹੈ। ਤੁਸੀਂ ਵੀ ਆਪਣੀ ਕਿਸਮਤ ਇਸ ਵਿੱਚ ਅਜ਼ਮਾ ਸਕਦੇ ਹੋ ਔਰ ਕਰੋੜਪਤੀ ਹੈ, ਲੱਖਪਤੀ ਹੈ ਤੁਸੀਂ ਬਣ ਸਕਦੇ ਹੋ। ਹਜ਼ਾਰਾਂ ਦੇ ਇਨਾਮ ਇਸ ਵਿੱਚ ਤੁਸੀਂ ਜਿੱਤ ਸਕਦੇ ਹੋ। ਸੋ ਡਰਾਅ ਤਿੰਨ ਤਰੀਕ ਨੂੰ ਨਿਕਲਣ ਜਾ ਰਿਹਾ ਹੈ। ਤਿੰਨ ਤਰੀਕ ਰਾਤ ਅੱਠ ਵਜੇ ਇਹ ਡਰਾਅ ਹੈ ਜੋ ਨਿਕਲੇਗਾ, ਜਿਸ ਦੇ ਵਿੱਚ ਕਿ ਦੋ ਸੌ ਰੁਪਏ ਮਾਤਰ ਤੁਸੀਂ ਵਰਤ ਕੇ, ਦੋ ਸੌ ਰੁਪਏ ਦਾ ਨਿਵੇਸ਼ ਕਰਕੇ ਤੁਸੀਂ ਕਰੋੜਾਂ ਰੁਪਇਆ ਜਿੱਤ ਸਕਦੇ ਹੋ। ਸੋ ਇਸ ਦੇ ਨਾਲ ਇੱਕ ਖਾਸ ਗੱਲ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਲੋਟਰੀ ਦੇ ਵਿੱਚ ਕੰਟੈਸਟ ਕਰਨ ਦੇ ਸ਼ੌਕੀਨ ਹੋ ਤਾਂ ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖਿਓ ਕਿ ਲੋਟਰੀ ਉਨੀ ਹੀ ਪੈਸਿਆਂ ਦੀ ਖਰਚਣੀ ਚਾਹੀਦੀ ਹੈ, ਉਨੀ ਹੀ ਪੈਸਿਆਂ ਦੀ ਪਾਣੀ ਚਾਹੀਦੀ ਹੈ ਜਿੰਨੀ ਤੁਹਾਡੀ ਜੇਬ ਤੁਹਾਡਾ ਸਾਥ ਦੇਵੇ। ਜੇਕਰ ਤੁਹਾਡੀ ਜੇਬ ਤੁਹਾਡਾ ਸਾਥ ਦੇ ਰਹੀ ਹੈ ਅ, ਤਾਂ ਹੀ ਤੁਸੀਂ ਲੋਟਰੀ ਦੇ ਵਿੱਚ ਉਨੀ ਹਿੱਸੇਦਾਰੀ ਪਾਓ, ਨਹੀਂ ਤਾਂ ਅ, ਤੁਸੀਂ ਆਪਣੀ ਅ, ਜੋ ਪਰਿਵਾਰ ਦੀ ਮਾਲੀ ਹਾਲਾਤਾਂ ਨੂੰ ਤੁਸੀਂ ਅ, ਜੋ ਨੁਕਸਾਨ ਪਹੁੰਚਾਓਗੇ, ਆਪਣੇ ਪਰਿਵਾਰ ਦੇ ਮਾਲੀ ਹਾਲਾਤਾਂ ਨੂੰ ਅ, ਤੁਸੀਂ ਘਾਟੇ ਦੇ ਵੱਲ ਲੈ ਕੇ ਜਾਓਗੇ। ਇਸ ਕਰਕੇ ਸੂਝ-ਬੂਝ ਦੇ ਨਾਲ, ਸਮਝਦਾਰੀ ਦੇ ਨਾਲ ਆਪਣੀ ਕਿਸਮਤ ਨੂੰ ਅਜ਼ਮਾਓ ਅਤੇ ਕਰੋੜਾਂ ਦੇ ਇਨਾਮ ਹੈ ਤੁਸੀਂ ਜਿੱਤ ਸਕਦੇ ਹੋ। ਸੋ ਤਿੰਨ ਤਰੀਕ ਨੂੰ ਨਤੀਜੇ ਆਣਗੇ। ਤਿੰਨ ਸਤੰਬਰ ਨੂੰ ਦੋ ਸੌ ਰੁਪਏ ਮਾਤਰ ਖਰਚਣੇ ਆ ਔਰ ਤਿੰਨ ਸਤੰਬਰ ਰਾਤ ਅੱਠ ਵਜੇ ਆਪਣੀ ਕਿਸਮਤ ਤੁਸੀਂ ਅਜ਼ਮਾਓਗੇ ਜੇਕਰ, ਤਾਂ ਡੇਢ ਕਰੋੜ ਰੁਪਏ ਦਾ ਪਹਿਲਾ ਇਨਾਮ, ਦਸ ਲੱਖ ਰੁਪਏ ਦਾ ਦੂਸਰਾ ਇਨਾਮ ਅਤੇ ਪੰਜ ਲੱਖ ਰੁਪਏ ਦਾ ਤੀਸਰਾ ਇਨਾਮ ਤੁਸੀਂ ਜਿੱਤ ਪਾਓਗੇ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਜੇਕਰ ਲੋਟਰੀ ਦੇ ਵਿੱਚ ਤੁਸੀਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ, ਜੇਕਰ ਰਾਤੋਂ ਰਾਤ ਕਰੋੜਪਤੀ ਬਣਨਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਸੁਨਹਿਰਾ ਮੌਕਾ ਹੈ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਤੁਹਾਡੇ ਲਈ ਲੈ ਕੇ ਆ ਰਹੇ ਪਏ ਨੇ। ਪੰਜਾਬ ਸਰਕਾਰ ਅ, ਜਿਸ ਦੇ ਵੱਲੋਂ ਕਿ Punjab State Dear Lottery two hundred monthly bumper ਹੈ ਜੋ ਕਿ ਆ ਚੁੱਕਿਆ ਹੈ, ਜਿਸ ਦੇ ਕੀਮਤ ਹੈ ਜੋ ਦੋ ਸੌ ਰੁਪੀਸ ਰਹਿਣ ਵਾਲੀ ਹੈ। ਔਰ ਜੇਕਰ ਤੁਸੀਂ ਇਸ ਵਿੱਚ ਆਪਣੀ ਕਿਸਮਤ ਅਜ਼ਮਾਉਂਦੇ ਹੋ ਤਾਂ ਪਹਿਲਾ ਇਨਾਮ ਡੇਢ ਕਰੋੜ ਰੁਪਏ ਦਾ ਜਿੱਤ ਸਕਦੇ ਹੋ। ਔਰ ਇਹ ਇਨਾਮ ਹੈ ਜੋ ਕਿ ਗਰੰਟਿਡ ਹੋਵੇਗਾ, ਯਾਨੀ ਕਿ ਇਹ ਇਨਾਮ ਹੈ ਜੋ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਹੀ ਦਿੱਤਾ ਜਾਵੇਗਾ। ਔਰ ਦੂਸਰਾ ਇਨਾਮ ਇਸ ਦੇ ਵਿੱਚ ਦਸ ਲੱਖ ਰੁਪਏ ਦਾ ਰਹੇਗਾ। ਜੇਕਰ ਗੱਲ ਕਰੀਏ ਤੀਸਰੇ ਇਨਾਮ ਦੀ, ਤਾਂ ਤੀਸਰਾ ਇਨਾਮ ਇਸ ਵਿੱਚ ਪੰਜ ਲੱਖ ਦਾ ਰਹੇਗਾ। ਸੋ ਡਰਾਅ ਦੀ ਤਰੀਕ ਹੈ ਜੋ ਕਿ ਤਿੰਨ ਸਤੰਬਰ ਨੂੰ ਇਹ ਡਰਾਅ ਨਿਕਲਣ ਜਾ ਰਿਹਾ ਹੈ। ਤੁਸੀਂ ਵੀ ਆਪਣੀ ਕਿਸਮਤ ਇਸ ਵਿੱਚ ਅਜ਼ਮਾ ਸਕਦੇ ਹੋ ਔਰ ਕਰੋੜਪਤੀ ਹੈ, ਲੱਖਪਤੀ ਹੈ ਤੁਸੀਂ ਬਣ ਸਕਦੇ ਹੋ। ਹਜ਼ਾਰਾਂ ਦੇ ਇਨਾਮ ਇਸ ਵਿੱਚ ਤੁਸੀਂ ਜਿੱਤ ਸਕਦੇ ਹੋ। ਸੋ ਡਰਾਅ ਤਿੰਨ ਤਰੀਕ ਨੂੰ ਨਿਕਲਣ ਜਾ ਰਿਹਾ ਹੈ। ਤਿੰਨ ਤਰੀਕ ਰਾਤ ਅੱਠ ਵਜੇ ਇਹ ਡਰਾਅ ਹੈ ਜੋ ਨਿਕਲੇਗਾ, ਜਿਸ ਦੇ ਵਿੱਚ ਕਿ ਦੋ ਸੌ ਰੁਪਏ ਮਾਤਰ ਤੁਸੀਂ ਵਰਤ ਕੇ, ਦੋ ਸੌ ਰੁਪਏ ਦਾ ਨਿਵੇਸ਼ ਕਰਕੇ ਤੁਸੀਂ ਕਰੋੜਾਂ ਰੁਪਇਆ ਜਿੱਤ ਸਕਦੇ ਹੋ। ਸੋ ਇਸ ਦੇ ਨਾਲ ਇੱਕ ਖਾਸ ਗੱਲ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਲੋਟਰੀ ਦੇ ਵਿੱਚ ਕੰਟੈਸਟ ਕਰਨ ਦੇ ਸ਼ੌਕੀਨ ਹੋ ਤਾਂ ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖਿਓ ਕਿ ਲੋਟਰੀ ਉਨੀ ਹੀ ਪੈਸਿਆਂ ਦੀ ਖਰਚਣੀ ਚਾਹੀਦੀ ਹੈ, ਉਨੀ ਹੀ ਪੈਸਿਆਂ ਦੀ ਪਾਣੀ ਚਾਹੀਦੀ ਹੈ ਜਿੰਨੀ ਤੁਹਾਡੀ ਜੇਬ ਤੁਹਾਡਾ ਸਾਥ ਦੇਵੇ। ਜੇਕਰ ਤੁਹਾਡੀ ਜੇਬ ਤੁਹਾਡਾ ਸਾਥ ਦੇ ਰਹੀ ਹੈ ਤਾਂ ਹੀ ਤੁਸੀਂ ਲੋਟਰੀ ਦੇ ਵਿੱਚ ਉਨੀ ਹਿੱਸੇਦਾਰੀ ਪਾਓ, ਨਹੀਂ ਤਾਂ ਤੁਸੀਂ ਆਪਣੀ ਜੋ ਪਰਿਵਾਰ ਦੀ ਮਾਲੀ ਹਾਲਾਤਾਂ ਨੂੰ ਤੁਸੀਂ ਜੋ ਨੁਕਸਾਨ ਪਹੁੰਚਾਓਗੇ, ਆਪਣੇ ਪਰਿਵਾਰ ਦੇ ਮਾਲੀ ਹਾਲਾਤਾਂ ਨੂੰ ਤੁਸੀਂ ਘਾਟੇ ਦੇ ਵੱਲ ਲੈ ਕੇ ਜਾਓਗੇ। ਇਸ ਕਰਕੇ ਸੂਝ-ਬੂਝ ਦੇ ਨਾਲ, ਸਮਝਦਾਰੀ ਦੇ ਨਾਲ ਆਪਣੀ ਕਿਸਮਤ ਨੂੰ ਅਜ਼ਮਾਓ ਅਤੇ ਕਰੋੜਾਂ ਦੇ ਇਨਾਮ ਹੈ ਤੁਸੀਂ ਜਿੱਤ ਸਕਦੇ ਹੋ। ਸੋ ਤਿੰਨ ਤਰੀਕ ਨੂੰ ਨਤੀਜੇ ਆਣਗੇ। ਤਿੰਨ ਸਤੰਬਰ ਨੂੰ ਦੋ ਸੌ ਰੁਪਏ ਮਾਤਰ ਖਰਚਣੇ ਆ ਔਰ ਤਿੰਨ ਸਤੰਬਰ ਰਾਤ ਅੱਠ ਵਜੇ ਆਪਣੀ ਕਿਸਮਤ ਤੁਸੀਂ ਅਜ਼ਮਾਓਗੇ ਜੇਕਰ, ਤਾਂ ਡੇਢ ਕਰੋੜ ਰੁਪਏ ਦਾ ਪਹਿਲਾ ਇਨਾਮ, ਦਸ ਲੱਖ ਰੁਪਏ ਦਾ ਦੂਸਰਾ ਇਨਾਮ ਅਤੇ ਪੰਜ ਲੱਖ ਰੁਪਏ ਦਾ ਤੀਸਰਾ ਇਨਾਮ ਤੁਸੀਂ ਜਿੱਤ ਪਾਓਗੇ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।